ਬੱਸ ਕੰਡਕਟਰ ਦੇ ਨਾਲ ਮਹਿਲਾ ਦਾ ਪੈ ਗਿਆ ਪੰਗਾ, ਰਾਹ ਦੇ ਵਿੱਚ ਪੈ ਗਿਆ ਵੱਡਾ ਘਸਮਾਨ, ਲੱਗ ਗਿਆ ਜਾਮ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਵਾਇਰਲ ਵੀਡੀਓ ਫਾਜ਼ਿਲਕਾ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਕੰਡਕਟਰ ਨਾਲ ਇੱਕ ਮਹਿਲਾ ਦਾ ਪੰਗਾ ਪੈ ਜਾਂਦਾ ਹੈ ਤੇ ਜਿਸ ਤੋਂ ਬਾਅਦ ਜੋ ਮਾਹੌਲ ਤਣਾਅਪੂਰਨ ਹੁੰਦਾ ਹੈ, ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਲੋਕਾਂ ਦਾ ਭਾਰੀ ਹਜੂਮ ਇਕੱਠਾ ਹੋ ਜਾਂਦਾ ਹੈ। ਤੇ ਫਿਰ ਇਸ ਬਾਰੇ ਕੰਡਕਟਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਇਹਨਾਂ ਦੀ ਮੌਕੇ ਦੀ ਬਹਿਸਬਾਜ਼ੀ ਦੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ।
ਜੀ ਡਾਕਟਰ ਸਾਹਿਬ, ਕੀ ਗੱਲ ਹੋਈ ਜਿਹੜਾ ਇੱਥੇ ਰੋਡ ਤੇ ਜਾਮ ਲੱਗਿਆ ਜੀ?
ਇਹ ਬੁਰੀ ਤਰ੍ਹਾਂ ਜਾਮ ਲੱਗ ਚੁੱਕਿਆ ਕਿਉਂਕਿ ਕਿਸੇ ਕੰਡਕਟਰ ਵੱਲੋਂ ਕਿਸੇ ਕੰਡਕਟਰ ਵੱਲੋਂ ਕੋਈ ਗਲਤ ਸ਼ਬਦ ਵਰਤੇ ਗਏ, ਉਹਨੇ ਸੌਰੀ ਫੀਲ ਕਰ ਲਿਆ, ਫੇਰ ਵੀ ਜਿਹੜੀਆਂ
ਜੀ ਜੀ। ਜੀ। ਕੀ ਗੱਲ ਹੋਈ ਏ ਮੀਡੀਆ ਤੋਂ, ਕੀ ਗੱਲ ਹੋਈ ਬਾਈ?
ਯਾਰ ਗੱਲ ਵੱਡੇ ਕੋਈ ਨਹੀਂ ਹੋਈ।
ਜੀ।
ਇਹ ਚੜ੍ਹਦੀਆਂ ਪਏ ਸੀ ਸਵਾਰੀਆਂ। ਮੈਂ ਕਿਹਾ ਯਾਰ ਅੱਗੇ ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਲੱਗੋ, ਅੱਗੇ ਲੱਗੋ, ਮਗਰੋਂ ਕਿਸੇ ਨੇ ਆਉਣਾ ਹੈ।
ਜੀ। ਜੀ।
ਉਹ ਬੋਲਣ ਲੱਗ ਪਈ, ਤੂੰ ਬਹਿ ਜਾ, ਤੇਰੀ ਸੀਟ ਹੈ, ਤੂੰ ਬਹਿ ਜਾ, ਤੂੰ ਕੌਣ ਹੁੰਨਾ ਹੈ?
ਜੀ।
ਮੈਂ ਕਿਹਾ ਮੈਂ ਟਿਕਟਾਂ ਕੱਟਣੀਆਂ ਨੇ।
ਜੀ।
ਤੇ ਉਹ ਇਹ ਗੱਲ ਹੋਈ ਹੈ।
ਜੀ।
ਤੇ ਫਿਰ ਉਹ ਡਰਾਈਵਰ ਕਹਿੰਦਾ ਕਿ ਉਹ ਯਾਰ ਵੀ ਕੌਣ ਬਦਮਾਸ਼ੀ ਕਰਦੀ? ਮੈਂ ਕਿਹਾ ਯਾਰ ਆਹ ਕਰਦੀ ਪਏ ਨੇ।
ਅੱਛਾ।
ਇੰਨੀ ਗੱਲ ਹੋਈ, ਹੋਰ ਗੱਲ ਹੀ ਕੋਈ ਨਹੀਂ ਹੋਈ।
ਜੀ।
ਆ ਜਾਣਾ ਦੇ।
ਆ ਜਾ ਯਾਰ, ਮੀਡੀਆ ਹੈਗੇ, ਆ ਜਾਓ, ਆ ਜਾ, ਆ ਜਾ ਯਾਰ, ਆ ਜਾ, ਕੋਈ ਗੱਲ ਨਹੀਂ।
ਖੜੇ ਆ ਇੰਨੇ ਜਣੇ। ਨਹੀਂ ਗੱਲ ਪੈਂਦਾ। ਆਇਆ ਨਹੀਂ।